ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਜੁੜਿਆ ਇੱਕ ਵਾਰੀ ਫੇਰ ਤੋਂ ਇੱਕ ਨਵੀਂ ਕ੍ਰਾਈਮ ਸਟੋਰੀ ਦੇ ਨਾਲ, ਇੱਕ ਸੱਚੀ ਘਟਨਾ ਦੇ ਨਾਲ। ਮੇਰਾ ਨਾਮ ਹੈ ਜੀ ਗੁਰਿੰਦਰ। ਸੋ ਅੱਜ ਦੀ ਜਿਹੜੀ ਕਹਾਣੀ ਆ, ਉਹ ਯੂਪੀ ਦੇ ਨਾਲ ਸੰਬੰਧ ਰੱਖਦੀ ਆ ਤੇ ਪੁਲਿਸ ਮੁਲਾਜ਼ਮਾਂ ਦੇ ਇਰਦ ਗਿਰਦ ਇਹ ਕਹਾਣੀ ਘੁੰਮਦੀ ਆ। ਪਰ ਇਸ ਘਟਨਾ ਦਾ ਮਤਲਬ ਬਿਲਕੁਲ ਨਹੀਂ ਆ ਕਿ ਸਾਰੇ ਪੁਲਿਸ ਵਾਲੇ ਮਾੜੇ ਹੀ ਹੁੰਦੇ ਆ। ਕੁਝ ਕੁ ਬੰਦੇ ਹਰੇਕ ਡਿਪਾਰਟਮੈਂਟ ਦੇ ਵਿੱਚ ਹੁੰਦੇ ਆ ਉਹਨਾਂ ਨੂੰ ਬਦਨਾਮ ਕਰਨ ਵਾਲੇ। ਕੁਝ ਐਦਾਂ ਦੀ ਘਟਨਾ ਜਿਹੜੀ ਅੱਜ ਯੂਪੀ ਦੇ ਨਾਲ ਸੰਬੰਧ ਰੱਖਦੀ ਆ, ਯੂਪੀ ਅਮਰੋਹਾ, ਉੱਥੇ ਦੀ ਘਟਨਾ ਵਾ ਜੀ। 3 ਜਨਵਰੀ 2024 ਦੀ ਗੱਲ ਆ ਕਿ ਇੱਕ ਮਹਿਲਾ ਕਾਂਸਟੇਬਲ ਇੱਕ ਐਸਪੀ ਦਫ਼ਤਰ ਦੇ ਬਾਹਰ ਵੇਟ ਕਰ ਰਹੀ ਆ। ਐਸਪੀ ਨੇ ਜੀ ਕਨਵਰ ਅਨੁਪਮ ਸਿੰਘ, ਉਹਨਾਂ ਨੂੰ ਮਿਲਣਾ ਚਾਹ ਰਹੀ ਆ, ਉਹਨਾਂ ਨੂੰ ਕੋਈ ਉਹ ਸ਼ਿਕਾਇਤ ਕਰਨਾ ਚਾਹੁੰਦੀ ਆ, ਕੋਈ ਆਪਣੀ ਗੱਲਬਾਤ ਉਹਨਾਂ ਦੇ ਮੂਹਰੇ ਉਹ ਰੱਖਣਾ ਚਾਹੁੰਦੀ ਆ। ਜਦੋਂ ਉਹਨੂੰ ਮਿਲਣ ਦਾ ਸਮਾਂ ਦਿੱਤਾ ਜਾਂਦਾ ਤਾਂ ਉਹ ਜਦੋਂ ਪੇਸ਼ ਹੁੰਦੀ ਆ ਐਸਪੀ ਸਾਹਿਬ ਦੇ ਮੂਹਰੇ ਤਾਂ ਆਪਣਾ ਇੱਕ ਦਰਦ ਬਿਆਨ ਕਰਦੀ ਆ, ਜੋ ਅੱਗੇ ਇਹ ਘਟਨਾ ਸਾਰੀ ਮੈਂ ਤੁਹਾਨੂੰ ਉੱਦਾਂ ਹੀ ਦੱਸਣੀ ਆ ਵੀਡੀਓ ਦੇ ਜ਼ਰੀਏ ਇਸ। ਸੋ ਉਹਦਾ ਕਹਿਣਾ ਵਾ ਜੀ, ਜਿਹੜੀ ਉਹ ਲੇਡੀ ਕਾਂਸਟੇਬਲ ਹੈ, ਕਿ ਮੁਰਾਦਾਬਾਦ ਮਝੋਲਾ ਪੁਲਿਸ ਸਟੇਸ਼ਨ ਆ, ਉੱਥੇ ਥਾਣਾ ਵਾ ਜੀਟੀ ਰੋਡ ਦੇ ਉੱਤੇ, ਉੱਥੇ ਉਹਦੀ ਡਿਊਟੀ ਹੈ ਤੇ ਹੈਲਪ ਡੈਸਕ ਦੇ ਉੱਤੇ ਉਹ ਕੰਮ ਕਰਦੀ ਆ। ਰਾਤ ਦੀ ਵੀ ਡਿਊਟੀ ਕਈ ਵਾਰ ਉਹਨੂੰ ਉੱਥੇ ਦੇਣੀ ਪੈਂਦੀ ਆ। ਉੱਥੇ ਕੰਮ ਕਰਦੇ ਹੋਏ ਉਹਦਾ ਮੇਲ ਇੱਕ ਪੁਲਿਸ ਮੁਲਾਜ਼ਮ ਜੋ ਉੱਥੇ ਡਿਊਟੀ ਤੇ ਤਾਇਨਾਤ ਸੀਗਾ, ਉਹਦਾ ਨਾਮ ਹੈ ਜੀ ਲਲਿਤ ਚੌਧਰੀ, ਉਹਦੇ ਨਾਲ ਉਸ ਲੇਡੀ ਕਾਂਸਟੇਬਲ ਦੀ ਮੁਲਾਕਾਤ ਹੁੰਦੀ ਆ। ਮੁਲਾਕਾਤ ਕਿਵੇਂ ਹੁੰਦੀ ਆ ਕਿ ਜਦੋਂ ਉਹਦਾ ਇੱਕ ਵਾਰੀ ਜੌਬ ਦਾ ਟਾਈਮ ਖਤਮ ਹੋ ਜਾਂਦਾ ਵਾ ਉਸ ਲੜਕੀ ਦਾ, ਤਾਂ ਲਲਿਤ ਚੌਧਰੀ ਉੱਥੇ ਆਉਂਦਾ, ਉਹਦੇ ਵੱਲ ਅਟਰੈਕਟ ਹੁੰਦਾ, ਉਹਨੂੰ ਪੁੱਛਦਾ ਕਿ ਤੁਸੀਂ ਕਿੱਥੋਂ, ਤਾਂ ਉਹ ਜਵਾਬ ਦਿੰਦੀ ਆ ਕਿ ਮੈਂ ਅਲੀਗੜ੍ਹ ਤੋਂ ਆ। ਇਹਦੇ ਨਾਲ ਹੀ ਉਹ ਕੁਝ ਰਿਸ਼ਤੇਦਾਰੀ ਆਪਣੀ ਅਲੀਗੜ੍ਹ ਦੇ ਵਿੱਚ ਕੱਢ ਕੇ ਕਹਿੰਦਾ ਵਾ ਕਿ ਮੈਂ ਬੁਲੰਦ ਸ਼ਹਿਰ ਤੋਂ ਆ। ਤੇ ਉਸ ਲੜਕੀ ਨੂੰ, ਉਸ ਲੇਡੀ ਕਾਂਸਟੇਬਲ ਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਇੱਕ ਪੁਲਿਸ ਮੁਲਾਜ਼ਮ ਜੋ ਇੱਥੇ ਤਾਇਨਾਤ ਆ, ਉਹ ਮੇਰਾ ਇੱਕ ਤਰ੍ਹਾਂ ਦੇ ਨਾਲ ਇੱਕੋ ਜ਼ਿਲ੍ਹੇ ਤੋਂ ਉਹ ਬਿਲੋਂਗ ਕਰਦੇ ਆ, ਨੇੜੇ ਤੇੜੇ ਦੇ ਉਹ ਰਹਿਣ ਵਾਲੇ ਆ। ਇਹ ਗੱਲ ਕਹਿ ਲਓ ਵੀ ਉਹਨਾਂ ਦਾ ਜਿਹੜਾ ਰਿਲੇਸ਼ਨ ਆ ਅੱਗੇ ਲੈ ਗਈ, ਉਹਨਾਂ ਦੇ ਵਿੱਚ ਦੋਸਤੀ ਪੈ ਜਾਂਦੀ ਆ। ਇਕੱਠੇ ਨੌਕਰੀ ਕਰਦੇ ਸੀ ਤੇ ਉਸ ਰਾਤ ਨੂੰ ਉਹਨੇ ਇਹ ਵੀ ਆਫਰ ਕੀਤੀ ਕਿ ਉਹ ਉਹਨੂੰ ਘਰ ਛੱਡ ਕੇ ਆਊਗਾ ਤੇ ਉਹਦੇ ਨਾਲ ਹੀ ਉਹ ਜਿਹੜੀ ਲੇਡੀ ਕਾਂਸਟੇਬਲ ਆ ਘਰ ਜਾਂਦੀ ਆ ਲਲਿਤ ਚੌਧਰੀ ਦੇ ਨਾਲ। ਉਹਨਾਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ, ਨੇੜਤਾ ਜਿਹੜੀ ਉਹ ਵੱਧਦੀ ਜਾਂਦੀ ਆ। ਇੱਕ ਥਾਂ ਤੇ ਕੰਮ ਕਰਦੇ ਸੀ ਤਾਂ ਮੁਲਾਕਾਤਾਂ ਸ਼ੁਰੂ ਹੋ ਜਾਂਦੀਆਂ ਨੇ। ਫਿਰ ਉਹਨਾਂ ਦਾ ਜਿਹੜਾ ਇਹ ਰਿਲੇਸ਼ਨਸ਼ਿਪ ਕਹਿ ਲਓ ਪਿਆਰ ਦੇ ਵਿੱਚ ਬਦਲ ਜਾਂਦਾ ਵਾ। ਲੇਡੀ ਕਾਂਸਟੇਬਲ ਵੀ ਆਪਣੇ ਵੱਲੋਂ ਹਾਮੀ ਭਰਦੀ ਆ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਉਹਦੇ ਨਾਲ ਅੱਗੇ ਅੰਜਾਮ ਕੀ ਹੋਣ ਵਾਲਾ ਵਾ।
ਚਲੋ ਜੀ, ਉਸ ਤੋਂ ਬਾਅਦ ਜਿੱਦਾਂ ਜਿੱਦਾਂ ਉਹ ਹੋਰ ਨੇੜੇ ਆਉਂਦੇ ਜਾਂਦੇ ਆ ਤਾਂ ਉਹਨਾਂ ਦਾ ਫਿਜ਼ੀਕਲ ਰਿਲੇਸ਼ਨ ਵੀ ਬਣਨਾ ਸ਼ੁਰੂ ਹੋ ਜਾਂਦਾ। ਲਲਿਤ ਅਕਸਰ ਉਹਨੂੰ ਆਪਣੇ ਰੂਮ ਦੇ ਵਿੱਚ ਲੈ ਜਾਂਦਾ ਸੀ ਤੇ ਉਹਦੇ ਨਾਲ ਸਰੀਰਕ ਸਬੰਧ ਵੀ ਬਣਾਉਣ ਲੱਗ ਗਿਆ ਸੀ। ਪਰ ਉਹ ਜਿਹੜੀ ਲੇਡੀ ਕਾਂਸਟੇਬਲ ਸੀ, ਉਹਨੂੰ ਇਸ ਗੱਲ ਦਾ ਕਿਤੇ ਨਾ ਕਿਤੇ ਡਰ ਜ਼ਰੂਰ ਸੀ ਕਿ ਵਿਆਹ ਤੋਂ ਪਹਿਲਾਂ ਇਹ ਸਾਰਾ ਕੁਝ ਕਰਨਾ ਉਹਨਾਂ ਲਈ ਠੀਕ ਨਹੀਂ। ਉਹ ਉਹਨੂੰ ਸਮਝਾਉਂਦੀ ਵੀ ਸੀ ਕਿ ਆਪਾਂ ਇੱਥੇ ਰੁਕ ਜਾਈਏ, ਆਪਣੇ ਲਈ ਚੰਗਾ ਨਹੀਂ ਹੋਊਗਾ। ਤਾਂ ਲਲਿਤ ਚੌਧਰੀ ਜਿਹੜਾ ਉਹਨੂੰ ਫਿਰ ਕਹਿ ਦਿੰਦਾ ਸੀ, ਕੋਈ ਗੱਲ ਨਹੀਂ, ਤੂੰ ਬਾਲਗ ਆ ਤੇ ਮੈਂ ਤੇਰੇ ਨਾਲ ਵਿਆਹ ਕਰਾ ਲੂੰਗਾ, ਜੇ ਕੋਈ ਵੀ ਉਨੀ ਇੱਕੀ ਗੱਲ ਹੋ ਗਈ ਤੂੰ ਘਬਰਾ ਨਾ। ਇੱਦਾਂ ਕਰਕੇ ਉਹਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਆਉਂਦਾ ਰਿਹਾ, ਉਹਦਾ ਬ੍ਰੇਨ ਵਾਸ਼ ਕਰਤਾ ਪੂਰੀ ਤਰ੍ਹਾਂ, ਉਹਨੇ ਉਸ ਲੜਕੀ ਨੂੰ ਆਪਣੇ ਪਿਆਰ ਦੇ ਵਿੱਚ ਪਾਗਲ ਕਰ ਲਿਆ। ਠੀਕ ਹੈ ਜੀ, ਇਸ ਤੋਂ ਬਾਅਦ ਕੀ ਹੁੰਦਾ, ਜਦੋਂ ਇਹ ਸਾਰਾ ਕੁਝ ਹੋਣਾ ਸੀ ਤਾਂ ਉਹ ਜਿਹੜੀ ਲੇਡੀ ਕਾਂਸਟੇਬਲ ਆ, ਉਹਦੇ ਪੇਟ ਦੇ ਵਿੱਚ ਇੱਕ ਦਿਨ ਉਹਨੂੰ ਅਜੀਬ ਫੀਲ ਹੁੰਦਾ, ਇੱਕ ਪੇਨ ਦੇ ਵਾਂਗੂ ਫੀਲ ਹੁੰਦਾ। ਤਾਂ ਜਦੋਂ ਉਹ ਟੈਸਟ ਕਰਾਉਂਦੀ ਆ, ਉਹ ਪ੍ਰੈਗਨੈਂਟ, ਉਹਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਆਉਂਦਾ ਕਿ ਉਹ ਪ੍ਰੈਗਨੈਂਟ ਹੈ। ਜਦੋਂ ਉਹ ਇਹ ਰਿਪੋਰਟ ਦੇਖਦੀ ਆ ਤਾਂ ਘਬਰਾ ਜਾਂਦੀ ਆ। ਘਬਰਾ ਕੇ ਉਹ ਲਲਿਤ ਨੂੰ ਮਿਲਦੀ ਆ, ਉਹਨੂੰ ਸਾਰੀ ਗੱਲ ਦੱਸਦੀ ਆ ਕਿ ਮੈਂ ਪ੍ਰੈਗਨੈਂਟ ਹੋ ਚੁੱਕੀ ਆ, ਆਪਾਂ ਜੋ ਕੁਝ ਵੀ ਕੀਤਾ ਉਹਦੇ ਨਾਲ ਦੇਖ ਲਾ ਇਹ ਕੀ ਅੰਜਾਮ ਮੂਹਰੇ ਆਇਆ। ਲਲਿਤ ਕਹਿੰਦਾ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਵੀ ਜੇ ਆਪਾਂ ਇਸ ਬੱਚੇ ਨੂੰ ਜਨਮ ਦਿੱਤਾ, ਹਲੇ ਆਪਣਾ ਵਿਆਹ ਨਹੀਂ ਹੋਇਆ, ਸਮਾਜ ਦੇ ਵਿੱਚ ਗੱਲਾਂ ਹੋਣਗੀਆਂ ਤੇ ਬਹੁਤ ਜਲਦੀ ਆ ਇਹ ਸਾਰਾ ਕੁਝ ਕਰਨ ਦੇ ਲਈ, ਇਸ ਕਰਕੇ ਤੂੰ ਇਸ ਬੱਚੇ ਨੂੰ ਆਪਣੀ ਕੁੱਖ ਦੇ ਵਿੱਚ ਨਹੀਂ ਰੱਖ ਸਕਦੀ। ਮੈਂ ਤੈਨੂੰ ਕੁਝ ਗੋਲੀਆਂ ਦਊਂਗਾ, ਤੂੰ ਉਹ ਖਾ ਲਈਂ, ਇਹਦੇ ਨਾਲ ਤੇਰਾ ਅਬੋਰਸ਼ਨ ਆ ਜਿਹੜਾ ਉਹ ਹੋ ਜਾਊਗਾ। ਪਹਿਲਾਂ ਉਹ ਇਸ ਗੱਲ ਤੇ ਸਹਿਮਤੀ ਨਹੀਂ ਪ੍ਰਗਟਾਉਂਦੀ ਜਿਹੜੀ ਉਹ ਲੇਡੀ ਕਾਂਸਟੇਬਲ ਆ, ਪਰ ਫੋਰਸ ਕਰਨ ਦੇ ਉੱਤੇ ਉਹ ਇਸ ਗੱਲ ਨੂੰ ਮੰਨ ਲੈਂਦੀ ਆ ਕਿ ਲਲਿਤ ਕਹਿ ਰਿਹਾ ਹਲੇ ਆਪਾਂ ਨੂੰ ਸਮਾਂ ਚਾਹੀਦਾ ਵਾ। ਚਲੋ ਜੀ, ਉਹ ਜਦੋਂ ਅਬੋਰਸ਼ਨ ਹੁੰਦਾ ਤਾਂ ਥੋੜ੍ਹਾ ਜਿਹਾ ਉਹ ਪਰਹੇਜ਼ ਕਰਦੇ ਨੇ, ਗੱਲਾਂ ਬਾਤਾਂ ਜ਼ਰੂਰ ਕਰਦੇ ਨੇ, ਪਰ ਰਿਲੇਸ਼ਨਸ਼ਿਪ ਨਹੀਂ ਬਣਾ ਰਹੇ। ਪਰ ਕਿੱਥੇ ਰਹਿ ਹੁੰਦਾ, ਜਦੋਂ ਆਪਾਂ ਇੱਕ ਦੂਜੇ ਦੇ ਨਾਲ ਅਟੈਚ ਹੁੰਦੇ ਆ। ਤਾਂ ਫਿਰ ਉਹ ਲੇਡੀ ਕਾਂਸਟੇਬਲ ਉਹਦੀਆਂ ਗੱਲਾਂ 'ਚ ਆਉਂਦੀ ਆ ਲਲਿਤ ਦੀਆਂ, ਉਹਨੂੰ ਫੇਰ ਮਿਲਣਾ ਸ਼ੁਰੂ ਕਰਦੀ ਆ ਤੇ ਫੇਰ ਉਹੀ ਜਿਹੜੇ ਫਿਜ਼ੀਕਲ ਰਿਲੇਸ਼ਨਸ਼ਿਪ ਵਾਲੇ ਸਿਲਸਿਲੇ ਆ ਉਹ ਤੁਰ ਪੈਂਦੇ ਨੇ ਜੀ। ਫੇਰ ਉਹੀ ਜਿਹੜਾ ਪ੍ਰੇਮ ਜਾਲ ਦੇ ਵਿੱਚ ਉਹਨੂੰ ਉਹਨੇ ਫਸਾਇਆ ਹੋਇਆ ਸੀਗਾ, ਤੇ ਇਸ ਵਾਰੀ ਫੇਰ ਕੁਝ ਸਮਾਂ ਪਾ ਕੇ ਉਹ ਲੜਕੀ ਪ੍ਰੈਗਨੈਂਟ ਹੋ ਜਾਂਦੀ ਆ ਦੂਜੀ ਵਾਰੀ, ਤੇ ਉਹਦਾ ਅਲਟਰਾਸਾਊਂਡ ਕਰਾਇਆ ਜਾਂਦਾ ਵਾ, ਹੋਰ ਜੋ ਵੀ ਰਿਪੋਰਟਾਂ ਦੀ ਲੋੜ ਸੀ ਉਹ ਫੇਰ ਕਰਾਈਆਂ ਜਾਂਦੀਆਂ ਤੇ ਕਨਫਰਮ ਹੋ ਜਾਂਦਾ ਕਿ ਇਹ ਲੜਕੀ ਪ੍ਰੈਗਨੈਂਟ ਆ। ਇਹ ਦੂਜੀ ਵਾਰ ਜਿੱਦਾਂ ਮੈਂ ਕਿਹਾ ਹੋ ਚੁੱਕਿਆ ਸੀ। ਤਾਂ ਉਹ ਲੜਕੀ ਘਬਰਾਉਂਦੀ ਆ ਤੇ ਲਲਿਤ ਦਾ ਫੇਰ ਇਹ ਕਹਿਣਾ ਸੀ ਜਦੋਂ ਉਹਨੂੰ ਪਤਾ ਲੱਗਦਾ ਕਿ ਤੂੰ ਜਿਹੜੀਆਂ ਮੈਂ ਪਿਛਲੀ ਵਾਰ ਤੈਨੂੰ ਗੋਲੀਆਂ ਦਿੱਤੀਆਂ ਸੀ ਉਹ ਦੁਬਾਰਾ ਖਾ ਲਾ, ਇਹ ਬਹੁਤ ਜਲਦੀ ਆ, ਆਪਾਂ ਨੂੰ ਕੋਈ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਬੱਚਾ ਨਹੀਂ ਚਾਹੀਦਾ, ਹਲੇ ਆਪਾਂ ਵਿਆਹ ਕਰਾਵਾਂਗੇ, ਉਸ ਤੋਂ ਬਾਅਦ ਇਹ ਸਾਰਾ ਕੁਝ ਸੋਚਾਂਗੇ, ਤੂੰ ਇੱਦਾਂ ਕਰ।
ਉਹ ਪਾਗਲ ਹੋਈ ਪਿਆਰ ਦੇ ਵਿੱਚ ਲੜਕੀ ਫੇਰ ਇਦਾਂ ਕਰਦੀ ਆ, ਦੂਜੀ ਵਾਰ ਆਪਣਾ ਜਿਹੜਾ ਉਹ ਆਪਣਾ ਅਬੋਰਸ਼ਨ ਕਰਵਾ ਲੈਂਦੀ ਆ, ਗੋਲੀਆਂ ਖਾ ਕੇ ਜਿਹੜਾ ਭਰੂਣ ਆ ਉਹਨੂੰ ਖਤਮ ਕਰ ਲੈਂਦੀ ਆ। ਫੇਰ ਹਟਦੇ ਹਟਦੇ ਫੇਰ ਨਹੀਂ ਕਹਿ ਲਓ ਕਿ ਅੱਗੇ ਅੱਗੇ ਉਹਨਾਂ ਦਾ ਪਿਆਰ ਆ ਵਧੀ ਜਾਂਦਾ। ਮੈਂ ਇਸ ਗੱਲ ਦੇ ਵਿੱਚ ਲੜਕੀ ਦੀ ਵੀ ਕਿਤੇ ਨਾ ਕਿਤੇ ਬੇਵਕੂਫੀ ਜ਼ਰੂਰ ਕਹੂੰਗਾ ਕਿ ਇੰਨਾ ਕੁਝ ਹੋਣ ਤੋਂ ਬਾਅਦ ਵੀ ਉਹ ਆਪਣਾ ਪੈਰ ਪਿੱਛੇ ਕਿਉਂ ਨਹੀਂ ਕਰ ਰਹੀ ਸੀਗੀ। ਪਰ ਜਿਹੜਾ ਕੁਝ ਕਹਿੰਦੇ ਆ ਕਿ ਹੋਣਾ ਹੁੰਦਾ ਉਹ ਹੋ ਕੇ ਰਹਿੰਦਾ, ਤੇ ਉਸ ਲੜਕੀ ਦੇ ਨਾਲ ਵੀ ਹੋਇਆ। ਇੱਕ ਵਾਰ ਕੀ ਹੁੰਦਾ ਹੈ ਕਿ ਉਹ ਲਲਿਤ ਚੌਧਰੀ ਦਾ ਫੋਨ ਆ ਜਿਹੜਾ ਉਹ ਮਹਿਲਾ ਕਾਂਸਟੇਬਲ ਦੇ ਕੋਲ ਰਹਿ ਜਾਂਦਾ ਵਾ, ਲੇਡੀ ਕਾਂਸਟੇਬਲ ਆ ਜਿਹੜੀ, ਉਹਦੇ ਕੋਲ ਗਲਤੀ ਦੇ ਨਾਲ ਰਹਿ ਜਾਂਦਾ ਫੋਨ। ਤਾਂ ਉਹਦੇ ਫੋਨ ਤੇ ਇੱਕ ਫੋਨ ਆਉਂਦਾ, ਉਹ ਫੋਨ ਤੇ ਅੱਗਿਓਂ ਇੱਕ ਹੋਰ ਲੇਡੀ ਬੋਲਦੀ ਆ। ਜਦੋਂ ਉਹ ਲੇਡੀ ਬੋਲਦੀ ਆ ਤਾਂ ਉਹ ਮਹਿਲਾ ਕਾਂਸਟੇਬਲ ਪੁੱਛਦੀ ਆ ਵੀ ਕੌਣ ਬੋਲਦੇ ਹੋ? ਤਾਂ ਉਹ ਅੱਗੇ ਉਹ ਲੇਡੀ ਪੁੱਛਦੀ ਵੀ ਤੂੰ ਦੱਸ ਤੂੰ ਕੌਣ ਬੋਲਦੀ ਆ, ਇਹ ਤਾਂ ਮੇਰੇ ਘਰ ਵਾਲੇ ਦਾ ਫੋਨ ਆ। ਜਦੋਂ ਇੰਨੀ ਗੱਲ ਕਹਿੰਦੀ ਆ, ਘਰ ਵਾਲਾ ਸ਼ਬਦ ਸੁਣਦੀ ਆ, ਤਾਂ ਉਹਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਆ। ਕਹਿੰਦੀ ਕੀ ਬਕਵਾਸ ਕਰਦੀ ਆ? ਲੇਡੀ ਕਾਂਸਟੇਬਲ ਕਹਿੰਦੀ ਵੀ ਉਹ ਮੈਨੂੰ ਪਿਆਰ ਕਰਦਾ ਵਾ, ਉਹ ਤਾਂ ਉਹਦਾ ਤਾਂ ਵਿਆਹ ਹੀ ਨਹੀਂ ਹੋਇਆ ਹਾਲੇ ਲਲਿਤ ਦਾ, ਤੂੰ ਕਿੱਦਾਂ ਕਹਿ ਸਕਦੀ ਆ ਕਿ ਤੂੰ ਉਹਦੀ ਘਰ ਵਾਲੀ ਆ, ਤੂੰ ਝੂਠ ਬੋਲਦੀ ਆ। ਪਰ ਨਹੀਂ, ਉਹ ਸਾਰਾ ਕੁਝ ਜਦੋਂ ਕਨਫਰਮ ਕਰ ਲੈਂਦੀ ਆ, ਗੱਲਾਂ ਬਾਤਾਂ ਹੁੰਦੀਆਂ ਨੇ ਉਹਨਾਂ ਦੀਆਂ, ਤਾਂ ਉਹਨੂੰ ਇਹ ਪਤਾ ਲੱਗ ਜਾਂਦਾ ਕਿ ਲਲਿਤ ਚੌਧਰੀ ਵਾਕਈ ਦੇ ਵਿੱਚ ਵਿਆਹਿਆ ਹੋਇਆ ਵਾ ਤੇ ਉਹਨੂੰ ਉਹਨੇ ਬਹੁਤ ਗਲਤ ਤਰੀਕੇ ਦੇ ਨਾਲ ਯੂਜ਼ ਕੀਤਾ। ਇੰਨੀ ਵੱਡੀ ਗੱਲ ਉਹਦੇ ਤੋਂ ਲੁਕੋਈ, ਉਹ ਆਪ ਕੁਆਰੀ ਸੀ ਤੇ ਉਹਦੇ ਜਿਸਮ ਦੇ ਨਾਲ ਉਹ ਪੁਲਿਸ ਵਾਲਾ ਜਿਹੜਾ ਖੇਡਦਾ ਰਿਹਾ। ਬਹੁਤ ਕਲੇਸ਼ ਹੁੰਦਾ ਦੋਨਾਂ ਦੇ ਵਿੱਚ। ਜਦੋਂ ਉਹ ਲਲਿਤ ਨੂੰ ਮਿਲਦੀ ਆ ਤਾਂ ਬਹੁਤ ਉਲਾਂਭੇ ਦਿੰਦੀ ਆ, ਤਾਂ ਐਂਡ ਦੇ ਉੱਤੇ ਕਰਦੀ ਕੁਝ ਨਹੀਂ, ਇੰਨਾ ਕਹਿ ਦਿੰਦੀ ਆ ਕਿ ਤੇਰਾ ਰਾਹ ਅੱਜ ਤੋਂ ਅਲੱਗ ਆ ਤੇ ਮੇਰਾ ਰਾਹ ਅਲੱਗ ਆ। ਉਹ ਜੀ ਉਸ ਤੋਂ ਬਾਅਦ ਜਿਹੜੀ ਪੁਲਿਸ ਵਾਲੀ ਲੜਕੀ ਉਹ ਅਲੀਗੜ੍ਹ ਆਪਣੇ ਜਿਹੜਾ ਉਹਦਾ ਆਪਣਾ ਸੀਗਾ ਜਨਮ ਸਥਾਨ, ਜਿੱਥੇ ਉਹ ਰਹਿੰਦੀ ਸੀ, ਜਿੱਥੇ ਉਹਦਾ ਹੋਮ ਟਾਊਨ ਕਹਿ ਲਓ ਸੀਗਾ, ਉੱਥੇ ਪਹੁੰਚਦੀ ਆ। ਆਪਣੇ ਪੇਰੈਂਟਸ ਦੇ ਨਾਲ ਗੱਲ ਕਰਦੀ ਆ ਕਿ ਹੁਣ ਮੈਂ ਵਧੀਆ ਸੈੱਟ ਹੋ ਗਈ ਆ, ਤੁਸੀਂ ਮੇਰਾ ਵਿਆਹ ਜੇ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਉਹਦੇ ਪੇਰੈਂਟਸ ਉਹਦੇ ਲਈ ਯੋਗ ਮੁੰਡਾ ਲੱਭਣ ਲੱਗ ਜਾਂਦੇ ਆ ਤੇ ਉਹ ਮਿਲ ਜਾਂਦਾ ਤੇ ਉਹਨਾਂ ਦੀ ਜਿਹੜੀ ਮੰਗਣੀ ਆ ਉਹ ਵੀ ਹੋ ਜਾਂਦੀ ਆ। ਕਿਸੇ ਲੜਕੇ ਨਾਲ ਉਸ ਲੜਕੀ ਦੀ ਮੰਗਣੀ ਵੀ ਹੋ ਜਾਂਦੀ ਆ ਤੇ ਅੰਗੇਜਮੈਂਟ ਤੋਂ ਬਾਅਦ ਉਹ ਦੁਬਾਰਾ ਡਿਊਟੀ ਜੁਆਇਨ ਕਰਦੀ ਆ। ਡਿਊਟੀ ਜੁਆਇਨ ਕਰਨ ਤੇ ਲਲਿਤ ਚੌਧਰੀ ਨੂੰ ਇਹ ਪਤਾ ਲੱਗ ਜਾਂਦਾ ਕਿ ਇਹਦੀ ਮੰਗਣੀ ਹੋ ਚੁੱਕੀ ਆ। ਉਹਨੂੰ ਬਹੁਤ ਗੁੱਸਾ ਆਉਂਦਾ, ਉਹਨੂੰ ਮਾਰਦਾ ਕੁੱਟਦਾ ਵਾ ਤੇ ਉਹਨੂੰ ਇਹ ਕਹਿੰਦਾ ਵੀ ਤੂੰ ਮੇਰੀ ਇਜਾਜ਼ਤ ਤੋਂ ਬਿਨਾਂ ਕਿੱਦਾਂ ਮੰਗਣੀ ਕਰ ਸਕਦੀ ਆ, ਵਿਆਹ ਬਾਰੇ ਤੂੰ ਸੋਚ ਵੀ ਕਿੱਦਾਂ ਸਕਦੀ ਆ। ਤਾਂ ਅੱਗਿਓਂ ਉਹ ਲੜਕੀ ਜਿਹੜੀ ਪੁਲਿਸ ਵਾਲੀ ਹੁੰਦੀ ਹੈ ਕਹਿੰਦੀ ਵੀ ਤੂੰ ਮੈਨੂੰ ਝੂਠ ਬੋਲਿਆ, ਤੂੰ ਵਿਆਹਿਆ ਹੋਇਆ ਹੋ ਕੇ ਮੇਰੇ ਨਾਲ ਇੰਨਾ ਕੁਝ ਕਰ ਲਿਆ ਤੇ ਮੈਂ ਇੱਕ ਮੰਗਣੀ ਵੀ ਨਹੀਂ ਕਰ ਸਕਦੀ ਤੇਰੇ ਤੋਂ ਬਿਨਾਂ ਪੁੱਛੇ।
ਉਹ ਫੇਰ ਇੱਕ ਖੇਡ ਖੇਡਦਾ ਵਾ, ਉਹਨੂੰ ਪਿਆਰ ਦੇ ਜਾਲ ਦੇ ਵਿੱਚ ਫੇਰ ਫਸਾਉਂਦਾ, ਫੇਰ ਗੱਲਾਂ ਦੇ ਵਿੱਚ ਲਾਉਂਦਾ। ਉਹਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਮੈਂ ਆਪਣੀ ਘਰ ਵਾਲੀ ਨੂੰ ਛੱਡ ਦੂੰਗਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ। ਉਹਨੂੰ ਪੂਰੀ ਤਰ੍ਹਾਂ ਨਾਲ ਫੇਰ ਇੰਪ੍ਰੈਸ ਕਰ ਲੈਂਦਾ, ਪੂਰੀ ਤਰ੍ਹਾਂ ਦੇ ਨਾਲ ਫੇਰ ਉਹਨੂੰ ਆਪਣੇ ਜਾਲ 'ਚ ਫਸਾ ਲੈਂਦਾ ਤੇ ਉਹ ਕਮਲੀ ਕੁੜੀ ਫੇਰ ਉਹਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ, ਫੇਰ ਉਹਨੂੰ ਮਿਲਣਾ ਸ਼ੁਰੂ ਕਰ ਦਿੰਦੀ ਆ, ਫੇਰ ਉਹਨਾਂ ਦੇ ਵਿੱਚ ਸਰੀਰਕ ਸੰਬੰਧ ਬਣ ਜਾਂਦੇ ਆ ਬਿਨਾਂ ਵਿਆਹ ਤੋਂ। ਤੇ ਦੋਸਤੋ, ਤੀਜੀ ਵਾਰ ਉਹ ਲੜਕੀ ਆਪਣੀ ਮੰਗਣੀ ਹੋਣ ਦੇ ਬਾਵਜੂਦ ਫੇਰ ਲਲਿਤ ਚੌਧਰੀ ਤੋਂ ਪ੍ਰੈਗਨੈਂਟ ਹੋ ਜਾਂਦੀ ਆ। ਹੁਣ ਦੱਸੋ ਇੱਥੇ ਦੋਸ਼ ਜ਼ਿਆਦਾ ਕਿਹਦਾ, ਲਲਿਤ ਚੌਧਰੀ ਦਾ ਜਾਂ ਉਹ ਲੜਕੀ ਦਾ? ਉਹ ਤਾਂ ਇੱਕ ਬੁਰਾ ਇਨਸਾਨ, ਇੱਕ ਪਾਪੀ ਇਨਸਾਨ ਹੈਗਾ ਹੀ ਆ, ਪਰ ਇੱਥੇ ਪੁਲਿਸ ਵਾਲੀ ਲੜਕੀ ਨੂੰ ਜ਼ਰੂਰ ਸੋਚਣਾ ਚਾਹੀਦਾ ਸੀ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ। ਹੁਣ ਫਿਜ਼ੀਕਲ ਰਿਲੇਸ਼ਨ ਤਾਂ ਉਹਨਾਂ ਦੇ ਬਣ ਰਹੇ ਨੇ, ਪ੍ਰੈਗਨੈਂਟ ਵੀ ਉਹ ਤੀਜੀ ਵਾਰ ਹੋਈ ਤੇ ਇਹ ਪ੍ਰੈਗਨੈਂਸੀ ਉਹਦੀ ਜਿਹੜੀ ਉਹਨੂੰ ਪਤਾ ਲੱਗੀ ਸੀ, ਉਹ ਪਰੇਸ਼ਾਨੀ ਦੇ ਚੱਲਦੇ ਉਹਨੇ ਆਪਣੀ ਜਿਹੜੀ ਟਰਾਂਸਫਰ ਆ ਉਹ ਮੁਰਾਦਾਬਾਦ ਤੋਂ ਅਮਰੋਹਾ 'ਚ ਕਰਵਾ ਲਈ ਸੀਗੀ ਤੇ ਉੱਥੇ ਜਾ ਕੇ ਉਹਨੂੰ ਪਤਾ ਲੱਗਦਾ 19 ਦਸੰਬਰ 2023 ਨੂੰ ਕਿ ਉਹ ਫੇਰ ਪ੍ਰੈਗਨੈਂਟ ਹੈ ਥਰਡ ਟਾਈਮ। ਉੱਥੋਂ ਉਹ ਲਲਿਤ ਨੂੰ ਦੱਸਦੀ ਆ ਕਿ ਮੈਂ ਫੇਰ ਪ੍ਰੈਗਨੈਂਟ ਆ। ਲਲਿਤ ਉਹੀ ਫੇਰ ਗੱਲ ਕਹਿੰਦਾ ਵਾ ਵੀ ਦਵਾਈ ਤੈਨੂੰ ਪਤਾ ਵਾ, ਤੂੰ ਖਾ ਲਾ, ਤੇ ਇਸ ਵਾਰੀ ਉਹ ਪੂਰਾ ਡਟ ਕੇ ਵਿਰੋਧ ਕਰਦੀ ਆ ਕਿ ਮੈਂ ਇਸ ਵਾਰ ਦਵਾਈ ਨਹੀਂ ਖਾਊਂਗੀ ਤੇ ਇਸ ਵਾਰੀ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪੈਣਾ ਵਾ। ਜਦੋਂ ਉਹਨੂੰ ਇਹ ਗੱਲ ਪਤਾ ਲੱਗਦੀ ਆ ਲਲਿਤ ਚੌਧਰੀ ਨੂੰ ਕਿ ਇਸ ਵਾਰ ਇਹ ਕਾਬੂ 'ਚ ਨਹੀਂ ਆ ਰਹੀ, ਤਾਂ ਉਹਨੂੰ ਧਮਕੀ ਦਿੰਦਾ ਵਾ ਕਿ ਮੈਂ ਤੇਰੀਆਂ ਫੋਟੋਜ਼, ਵੀਡੀਓਜ਼ ਜੋ ਉਹਨਾਂ ਨੇ ਫਿਜ਼ੀਕਲ ਰਿਲੇਸ਼ਨਸ਼ਿਪ ਬਣਾਉਂਦੇ ਹੋਏ ਉਹ ਕੀਤੀਆਂ ਹੋਣਗੀਆਂ ਫੋਟੋ ਵੀਡੀਓ, ਉਹ ਮੈਂ ਵਾਇਰਲ ਕਰ ਦੂੰਗਾ, ਤੈਨੂੰ ਮੈਂ ਬਦਨਾਮ ਕਰ ਦੂੰਗਾ। ਤੇ ਮਰਦ ਦੇ ਕੋਲ ਇਹ ਆਖਰੀ ਹਥਿਆਰ ਹੁੰਦਾ ਜ਼ਿਆਦਾਤਰ ਕੇਸਾਂ ਦੇ ਵਿੱਚ। ਕੁਝ ਕੁੜੀਆਂ ਵੀ ਇੱਦਾਂ ਕਰਦੀਆਂ ਨੇ, ਪਰ ਜ਼ਿਆਦਾਤਰ ਮਰਦ ਇੱਦਾਂ ਬਲੈਕਮੇਲਿੰਗ ਵੱਧ ਕਰਦੇ ਨੇ। ਚਲੋ ਜੀ, ਉਸ ਤੋਂ ਬਾਅਦ ਹੁਣ ਉਹ ਅੱਕੀ ਹੋਈ ਸੀ, ਪਰੇਸ਼ਾਨ ਸੀ, ਤਾਂ ਉਹ ਪੁਲਿਸ ਕਾਂਸਟੇਬਲ ਇਹ ਕਹਿੰਦੀ ਆ ਮੈਂ ਉੱਚ ਅਧਿਕਾਰੀਆਂ ਤੱਕ ਜਾਊਂਗੀ, ਤੇਰੀ ਸ਼ਿਕਾਇਤ ਕਰੂੰਗੀ, ਮੁਰਾਦਾਬਾਦ ਦੇ ਜਿੰਨੇ ਵੀ ਉੱਚ ਅਧਿਕਾਰੀ ਨੇ ਉਹਨਾਂ ਕੋਲ ਜਾ ਕੇ ਮੈਂ ਇਹ ਆਪਣਾ ਦਰਦ ਰੱਖੂੰਗੀ, ਤੂੰ ਜੋ ਕਰ ਸਕਦਾ ਕਰ ਲੈ, ਮੈਂ ਜੋ ਕਰਨਾ ਚਾਹੂੰਗੀ ਮੈਂ ਉਹ ਕਰੂੰਗੀ। ਉਹ ਸਾਰੀ ਪਰਵਾਹ ਛੱਡ ਦਿੰਦੀ ਆ ਤੇ ਉੱਚ ਅਧਿਕਾਰੀਆਂ ਦੇ ਕੋਲ ਉਹ ਜਾਂਦੀ ਵੀ ਆ, ਪਰ ਉਹਦੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ। ਉਹ ਆਪਣੇ ਸਾਥੀਆਂ ਨਾਲ ਗੱਲ ਕਰਦੀ ਆ, ਆਪਣੀਆਂ ਸਹੇਲੀਆਂ ਨਾਲ ਗੱਲ ਕਰਦੀ ਆ, ਤਾਂ ਉਹਦੀਆਂ ਸਹੇਲੀਆਂ ਉਹਨੂੰ ਦੱਸਦੀਆਂ ਨੇ, ਉਹਨੂੰ ਸਲਾਹ ਦਿੰਦੀਆਂ ਨੇ ਕਿ ਅਮਰੋਹਾ ਦੇ ਜਿਹੜੇ SP ਨੇ ਕਨਵਰ ਅਨੁਪਮ ਸਿੰਘ, ਤੂੰ ਉਹਨਾਂ ਨੂੰ ਜਾ ਕੇ ਮਿਲ, ਉਹ ਤੇਰੀ ਗੱਲ ਜ਼ਰੂਰ ਸੁਣਨਗੇ। ਸੋ ਗੱਲ ਹੁਣ ਉੱਥੇ ਆ ਜਾਂਦੀ ਹੈ ਜਿੱਥੋਂ ਆਪਾਂ ਇਹ ਵੀਡੀਓ ਸ਼ੁਰੂ ਕੀਤੀ ਸੀ। 3 ਜਨਵਰੀ 2024 ਨੂੰ ਉਹ SP ਦਫ਼ਤਰ 'ਚ ਪੇਸ਼ ਹੁੰਦੀ ਆ। ਸਾਰੀ ਗੱਲ ਉਹਨੇ ਆਪਣੀ ਇਹ ਦੱਸੀ, ਜੋ ਵੀ ਉਹਦੇ ਨਾਲ ਹੋਇਆ ਉਹ ਸਾਰਾ ਕੁਝ ਉਹਨੇ SP ਦੇ ਮੂਹਰੇ ਬਿਆਨ ਕੀਤਾ।
ਐਸਪੀ ਸਾਹਿਬ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਬਹੁਤ ਭਲੇ ਇਨਸਾਨ ਉਹ, ਉਹਨਾਂ ਨੇ ਪੂਰੀ ਉਹਦੀ ਗੱਲ ਸੁਣੀ। ਉਹਨਾਂ ਨੇ ਮਹਿਲਾ ਥਾਣੇ ਦੇ ਵਿੱਚ ਫੋਨ ਲਾਇਆ ਕਿ ਇੱਕ ਲੇਡੀ ਕਾਂਸਟੇਬਲ ਤੁਹਾਡੇ ਕੋਲ ਆਊਗੀ, ਉਹਦੇ ਸਾਰੇ ਤੁਸੀਂ ਜੋ ਵੀ ਬਿਆਨ ਲਿਖਣੇ ਨੇ ਲਿਖ ਕੇ ਲਲਿਤ ਚੌਧਰੀ ਦੇ ਨਾਮ ਤੇ FIR ਦਰਜ ਕਰੋ। ਤੇ ਦੋਸਤੋ, ਉਹਨਾਂ ਦੇ ਕਹਿਣ ਦੇ ਉੱਤੇ ਇਕੱਲਾ ਲਲਿਤ ਚੌਧਰੀ ਨਹੀਂ, ਕੁਝ ਇਲਜ਼ਾਮਾਂ ਦੇ ਵਿੱਚ ਉਹਦੀ ਘਰਵਾਲੀ ਨੂੰ, ਉਹਦੇ ਭਰਾ ਨੂੰ ਵੀ ਪਾਇਆ ਗਿਆ। ਤਾਂ FIR ਦਰਜ ਇਕੱਲੇ ਲਲਿਤ ਤੇ ਨਹੀਂ, ਲਲਿਤ, ਉਹਦੀ ਵਾਈਫ ਤੇ ਉਹਦੇ ਭਰਾ ਦੇ ਉੱਤੇ ਹੋਈ ਤੇ ਉਹਨਾਂ ਨੂੰ IPC 376, 323, 313, 504 ਤੇ 506 ਲੱਗੀ। ਉਸ ਤੋਂ ਇਲਾਵਾ SC ST act ਧਾਰਾਵਾਂ ਦੇ ਅਨੁਸਾਰ ਮੁਕੱਦਮਾ ਵੀ ਜਿਹੜਾ ਉਹ ਚੱਲਿਆ ਤੇ ਸਪੈਸ਼ਲ ਇਨਵੈਸਟੀਗੇਸ਼ਨ ਜਿਹੜੀ ਇੱਕ ਪੁਲਿਸ ਅਫਸਰ, ਬਹੁਤ ਕਾਬਲ ਪੁਲਿਸ ਅਫਸਰ ਅੰਜਲੀ ਕਟਾਰੀਆ ਨੂੰ ਜਾਂਚ ਦੇ ਲਈ ਚੁਣਿਆ ਗਿਆ ਸੀ ਇਸ ਕੇਸ ਦੇ ਲਈ। ਤੇ ਲਲਿਤ ਚੌਧਰੀ ਬਹੁਤ ਉਹਨੇ ਕੋਸ਼ਿਸ਼ ਕੀਤੀ, ਟਰਾਂਸਫਰਾਂ ਕਰਾਈਆਂ, ਮੁਰਾਦਾਬਾਦ ਤੋਂ ਪੀਲੀਭੀਤ ਜਿਹੜਾ ਬਹੁਤ ਦੂਰ ਆ ਉੱਥੇ ਚਲਾ ਗਿਆ। ਬਹੁਤ ਉਹਨੇ ਲੁਕਣ ਦੀ ਕੋਸ਼ਿਸ਼ ਕੀਤੀ, ਪਰ ਅੰਤ ਉਹਨੂੰ ਫੜਿਆ ਗਿਆ ਤੇ ਉਹਨੂੰ ਬਣਦੀ ਸਜ਼ਾ ਜਿਹੜੀ ਦਿੱਤੀ ਗਈ ਸੀ। ਤੇ ਜਿਹੜੀ ਪੁਲਿਸ ਲੇਡੀ ਦੀ ਮੈਂ ਗੱਲ ਕਰ ਰਿਹਾ, ਉਹਨੂੰ ਕਿਤੇ ਨਾ ਕਿਤੇ ਜ਼ਰੂਰ ਆਰਾਮ ਸਕੂਨ ਮਿਲਿਆ ਹੋਊਗਾ, ਪਰ ਜੋ ਉਹਦੇ ਨਾਲ ਹੋਇਆ ਉਹ ਗਲਤ ਸੀ। ਇਹ ਮੁੜ ਕੇ ਨਹੀਂ ਦੱਸਿਆ ਗਿਆ ਕਿਤੇ ਵੀ, ਕੋਈ ਰਿਸੋਰਸ ਇਹ ਨਹੀਂ ਮਿਲਿਆ ਕਿ ਜਿਹੜੀ ਪ੍ਰੈਗਨੈਂਸੀ ਤੀਜੀ ਸੀ ਉਹਦਾ ਉਹਨੇ ਕੀ ਕੀਤਾ, ਕਿ ਉਹ ਬੱਚਾ ਉਹਨੇ ਰੱਖਿਆ ਜਾਂ ਉਹ ਵੀ ਉਹਨੇ ਅਬੋਰਸ਼ਨ ਕੀਤਾ। ਜੇ ਕਿਸੇ ਨੂੰ ਪ੍ਰੋਪਰ ਜਾਣਕਾਰੀ ਹੁੰਦੀ ਆ ਤਾਂ ਮੈਨੂੰ ਜ਼ਰੂਰ ਦੱਸ ਸਕਦੇ ਹੁੰਦੇ ਹੋ। ਕਹਾਣੀ ਜਾਂ ਇਹ ਜਿਹੜੀ ਸੱਚੀ ਘਟਨਾ ਵਾ, ਇਹਨੂੰ ਤੁਸੀਂ ਅੱਗੇ ਹੋਰ ਕੰਪਲੀਟ ਕਰਨ ਦੇ ਵਿੱਚ ਮੇਰਾ ਸਹਿਯੋਗ ਵੀ ਕਰ ਸਕਦੇ ਹੁੰਦੇ ਹੋ। ਬਹੁਤ ਬਹੁਤ ਧੰਨਵਾਦ।